ਹੱਥ ਪੈਰ ਜੇ ਕੰਬਣ ਲੱਗ ਜਾਂਦੇ ਆ, ਇਹਦੇ 'ਚ ਨੁਕਸ ਪੈ ਜਾਂਦਾ। ਪਾਰਕਿੰਸਨ ਡਿਜ਼ੀਜ਼ ਬੋਲਦੇ ਆ, ਲਾ ਇਲਾਜ ਮੰਨੀ ਜਾਂਦੀ ਆ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ, ਪਰ ਕਈ ਕੇਸਾਂ ਦੇ ਵਿੱਚ ਸਰਜਰੀ ਹੋ ਜਾਂਦੀ ਆ। ਸਰਜਰੀ ਇੱਕ 2001 ਦੇ ਵਿੱਚ ਕੀਤੀ ਗਈ ਸੀ। New England Journal of Medicine ਦੇ ਵਿੱਚ ਇਹ ਦੱਸਿਆ, ਇਹ ਜ਼ਿਕਰ ਕੀਤਾ ਕਿ ਕਈ ਯੂਨੀਵਰਸਿਟੀਜ਼ ਦੇ ਵਿੱਚ ਫੇਕ ਜਿਹੜੀ ਆ ਬ੍ਰੇਨ ਸਰਜਰੀ ਕੀਤੀ ਗਈ ਸੀ। ਅਸਲੀ ਸਰਜਰੀ 'ਚ ਤਾਂ ਇਹਨੂੰ ਜਿਹੜਾ ਚੱਕ ਕੇ ਇਹਦੇ ਵਿੱਚ ਸੈੱਲਾਂ ਨੂੰ ਟਰਾਂਸਪਲਾਂਟ ਕੀਤਾ ਜਾਂਦਾ, ਪਰ ਫੇਕ ਦੇ ਵਿੱਚ ਕੀ ਆ, ਪੇਸ਼ੈਂਟ ਨੂੰ ਅਹਿਸਾਸ ਕਰਾਇਆ ਗਿਆ ਕਿ ਉਹਦੇ 'ਚ ਡਰਿਲਿੰਗ ਹੋ ਰਹੀ ਹੈ ਤੇ ਸੈੱਲ ਉਹਨੂੰ ਦੱਸਤਾ ਕਿ ਉਹਦੇ ਟਰਾਂਸਪਲਾਂਟ ਕਰਤੇ। ਰਿਜ਼ਲਟ ਆ ਜਿਹੜੇ ਬਹੁਤ ਹੈਰਾਨੀਜਨਕ ਆਏ। ਕੁਝ ਮਹੀਨਿਆਂ ਬਾਅਦ ਜਿਹੜੇ ਗਰੁੱਪ ਤੇ ਇਹ ਰਿਸਰਚ ਕੀਤੀ ਗਈ ਸੀ, ਬਿਲਕੁਲ ਓਕੇ ਸੀ। ਮਤਲਬ ਦਿਮਾਗ ਦੇ ਵਿੱਚ ਇੰਨੀ ਸ਼ਕਤੀ ਹੈ, ਉਹ ਆਪਦੇ ਆਪ ਨੂੰ ਆਪੇ ਠੀਕ ਕਰ ਲੈਂਦਾ। ਹੁਣ ਤਾਂ ਹੀ ਮੈਂ ਕਹਿਣਾ ਹੁੰਨਾ ਇੱਥੋਂ ਕਾਇਮ। ਇਸੇ ਤਰ੍ਹਾਂ ਦਾ ਇੱਕ ਕੇਸ ਕੈਨੇਡਾ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਨੇ, ਪ੍ਰੋਫੈਸ਼ਨਲ ਡਾਈਟੀਸ਼ੀਅਨ ਵੀ ਰਹੇ ਨੇ, ਪਰ ਬੇਬੀ ਕਨਸੀਵ ਦੇ ਵਿੱਚ ਦਿੱਕਤ ਆ ਰਹੀ ਸੀ। ਆਪਣੇ ਤੋਂ ਡਾਈਟ ਪਲਾਨ ਲਿਆ, ਪ੍ਰੈਗਨੈਂਸੀ ਪੋਜ਼ਿਟਿਵ, 122ਵਾਂ ਪ੍ਰੈਗਨੈਂਸੀ ਪੋਜ਼ਿਟਿਵ ਕੇਸ। ਤਾਂ ਤੁਸੀਂ ਵੀ ਕਿਸੇ ਹੈਲਥ ਇਸ਼ੂ ਜਾਂ ਜਨਰਲ ਵੈਲਨੈਸ ਲਈ ਪੇਡ ਡਾਈਟ ਪਲਾਨ ਲੈਣਾ, WhatsApp ਕਰ ਸਕਦੇ ਹੋ।